ਹਰਿਆਣਾ ਦੇ ਫਰੀਦਾਬਾਦ ਦੇ ਅਰਾਵਲੀ ਖੇਤਰ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਕਈ ਫਾਰਮ ਹਾਊਸ ਨੇ ਤੇ ਫਾਰਮ ਹਾਊਸਾਂ ਨੂੰ ਢਾਉਣ ਦੀਆਂ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਕਿਸੇ ਨਾ ਕਿਸੇ ਰੁਕਾਵਟ ਦੇ ਚੱਲਦਿਆਂ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਫਾਰਮ ਹਾਊਸ ਨਹੀਂ ਢਾਏ ਗਏ। ਪਰ ਹੁਣ ਆਖਰਕਾਰ supreme court ਦੇ ਹੁਕਮਾਂ ਤੋਂ ਬਾਅਦ ਫਾਰਮ ਹਾਊਸਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਫਾਰਮਾਂ ਨੂੰ ਢਾਹ ਰਿਹਾ। ਸ਼ਨੀਵਾਰ ਤੇ ਐਤਵਾਰ ਨੂੰ ਅਰਾਵਲੀ ਖੇਤਰ ਦੇ ਵਿੱਚ ਬਣੇ ਉਨਤਾਲੀ ਫਾਰਮ ਹਾਊਸ ਢਾਹ ਦਿੱਤੇ ਗਏ ਨੇ। ਅਰਾਵਲੀ ਖੇਤਰ ਦੇ ਵਿੱਚ ਸਮਾਲਖਾ ਤੋਂ ਭਾਜਪਾ ਵਿਧਾਇਕ manmohan bhadana ਦਾ ਇੱਕ ਫਾਰਮ ਹਾਊਸ ਵੀ ਹੈ, ਜਿਸ ਨੂੰ ਢਾਹ ਦਿੱਤਾ ਗਿਆ। ਜੰਗਲਾਤ ਵਿਭਾਗ ਤੇ ਨਗਰ ਨਿਗਮ ਦੀ ਟੀਮ ਨੇ ਸਾਂਝੇ ਤੌਰ ਤੇ ਕਾਰਵਾਈ ਕੀਤੀ ਹੈ। ਹਾਲਾਂਕਿ ਇਸ ਦੌਰਾਨ ਕੁਝ ਲੋਕਾਂ ਨੇ ਇਸ ਦਾ ਵਿਰੋਧ ਕੀਤਾ, ਪਰ ਨਗਰ ਨਿਗਮ ਦੀ ਟੀਮ ਤੇ ਜੰਗਲਾਤ ਵਿਭਾਗ ਦੀ ਟੀਮ ਕਾਰਵਾਈ ਤੋਂ ਪਿੱਛੇ ਨਹੀਂ ਹਟੀ ਤੇ ਅਰਾਵਲੀ ਖੇਤਰ ਦੇ ਵਿੱਚ ਬਣੇ ਫਾਰਮ ਹਾਊਸ ਢਾਹ ਦਿੱਤੇ ਗਏ। ਜੇਕਰ ਜੰਗਲਾਤ ਅਧਿਕਾਰੀਆਂ ਦੀ ਮੰਨੀਏ ਤਾਂ ਅਰਾਵਲੀ ਖੇਤਰ ਦੇ ਵਿੱਚ ਸਤਾਹਠ ਸੌ ਤਰਾਨਵੇਂ ਤੋਂ ਵੱਧ ਛੋਟੀਆਂ ਵੱਡੀਆਂ ਗੈਰ ਕਾਨੂੰਨੀ ਉਸਾਰੀਆਂ ਨੂੰ ਹਟਾਇਆ ਜਾਣਾ ਹੈ। ਇਸ ਦੇ ਲਈ supreme court ਤੋਂ ਹੁਕਮ ਆ ਚੁੱਕਿਆ ਹੈ। ਇਹੀ ਕਾਰਨ ਹੈ ਕਿ ਇਸ ਮਹੀਨੇ ਦੇ ਅੰਤ ਤੱਕ ਕਾਰਵਾਈ ਕੀਤੀ ਜਾਣੀ ਹੈ ਤੇ supreme court ਨੂੰ ਇੱਕ ਰਿਪੋਰਟ ਸੌਂਪਣੀ ਹੈ, ਜਿਸ ਦੇ ਵਿੱਚ ਜੰਗਲਾਤ ਵਿਭਾਗ ਨੂੰ ਅਦਾਲਤ ਨੂੰ ਦੱਸਣਾ ਪਏਗਾ ਕਿ ਉਹਨਾਂ ਦੀ ਕਾਰਵਾਈ ਕਿੰਨੀ ਸਫਲ ਰਹੀ ਹੈ, ਕਿੰਨੀਆਂ ਗੈਰ ਕਾਨੂੰਨੀ ਉਸਾਰੀਆਂ ਢਾਈਆਂ ਗਈਆਂ ਨੇ ਤੇ ਅਗਸਤ ਮਹੀਨੇ ਦੇ ਵਿੱਚ ਦੁਬਾਰਾ ਸੁਣਵਾਈ ਹੈ। ਇਹੀ ਕਾਰਨ ਹੈ ਕਿ ਸੁਣਵਾਈ ਤੋਂ ਪਹਿਲਾਂ ਜੰਗਲਾਤ ਵਿਭਾਗ ਤੇ ਨਗਰ ਨਿਗਮ ਦੀ ਟੀਮ ਨੂੰ ਗੈਰ ਕਾਨੂੰਨੀ ਉਸਾਰੀਆਂ ਨੂੰ ਢਾਉਣਾ ਪੈਂਦਾ ਹੈ। ਇਸ ਮਾਮਲੇ ਬਾਰੇ ਜੰਗਲਾਤ ਵਿਭਾਗ ਦੇ ਜ਼ਿਲ੍ਹਾ ਕਾਨੂੰਨੀ ਸਲਾਹਕਾਰ ਸੰਜੇ ਗੁਪਤਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕਾਰਵਾਈ supreme court ਦੇ ਹੁਕਮਾਂ ਤੇ ਕੀਤੀ ਜਾ ਰਹੀ ਹੈ। ਅਸੀਂ supreme court ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ। ਇਹੀ ਕਾਰਨ ਹੈ ਕਿ ਜੇਕਰ ਕੋਈ ਵਿਅਕਤੀ ਉਸਾਰੀ ਜਾਂ ਫਿਰ ਵਪਾਰਕ ਗਤੀਵਿਧੀਆਂ ਦੇ ਮੱਦੇਨਜ਼ਰ ਜੰਗਲਾਤ ਖੇਤਰ ਦੇ ਵਿੱਚ ਕੋਈ ਉਸਾਰੀ ਕਰਦਾ ਹੈ ਤਾਂ ਉਸ ਨੂੰ ਢਾਉਣਾ ਪਵੇਗਾ। ਇਸ ਮਾਮਲੇ ਬਾਰੇ ਸਮਾਲਖਾ ਤੋਂ ਭਾਜਪਾ ਵਿਧਾਇਕ manmohan bhadana, ਜਿਨ੍ਹਾਂ ਨੇ ਕਿਹਾ ਕਿ ਸਾਡਾ ਫਾਰਮ ਹਾਊਸ ਚਾਲੀ ਸਾਲ ਪੁਰਾਣਾ ਹੈ। ਸਾਡਾ ਫਾਰਮ ਹਾਊਸ ਉੱਨੀ ਸੌ ਅੱਸੀ ਦੇ ਵਿੱਚ ਜੰਗਲਾਤ ਐਕਟ ਲਾਗੂ ਹੋਣ ਤੋਂ ਪਹਿਲਾਂ ਬਣਾਇਆ ਗਿਆ ਸੀ। ਮੇਰਾ ਜਨਮ ਵੀ ਇੱਥੇ ਹੀ ਹੋਇਆ। ਇਸ ਦੇ ਨਾਲ ਹੀ ਉਹਨੇ ਕਿਹਾ ਕਿ ਮੇਰੇ ਕੋਲ ਰਜਿਸਟਰੀ ਸਣੇ ਸਾਰੇ ਦਸਤਾਵੇਜ਼ ਨੇ, ਪਰ ਲੋਕ ਕਹਿ ਰਹੇ ਨੇ ਕਿ ਮੈਂ ਸਰਕਾਰ ਦੇ ਵਿੱਚ ਵਿਧਾਇਕ ਹਾਂ, ਇਸ ਲਈ ਇਸ ਫਾਰਮ ਹਾਊਸ ਨੂੰ ਬਚਾਇਆ ਜਾਵੇਗਾ। ਕਣਕ ਦੇ ਨਾਲ ਨਾਲ ਭੂੰਡ ਵੀ ਪੀਸੇ ਜਾਂਦੇ ਨੇ ਤੇ ਲੋਕਾਂ ਦੇ ਵਿੱਚ ਚਰਚਾ ਸੀ ਕਿ ਇਹ ਵਿਧਾਇਕ ਦਾ ਫਾਰਮ ਹਾਊਸ ਹੈ, ਇਸ ਨੂੰ ਨਹੀਂ ਢਾਉਣਾ ਪਵੇਗਾ। ਪਰ ਅਦਾਲਤ ਦੇ ਹੁਕਮ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਮੈਂ ਖੁਦ ਇਹ ਢਾਉਣ ਦੀ ਕਾਰਵਾਈ ਕਰਵਾ ਰਿਹਾ ਹਾਂ। ਹਰਿਆਣਾ ਦੇ ਫਰੀਦਾਬਾਦ ਦੇ ਅਰਾਵਲੀ ਖੇਤਰ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਕਈ ਫਾਰਮ ਹਾਊਸ ਨੇ ਤੇ ਫਾਰਮ ਹਾਊਸਾਂ ਨੂੰ ਢਾਉਣ ਦੀਆਂ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਕਿਸੇ ਨਾ ਕਿਸੇ ਰੁਕਾਵਟ ਦੇ ਚੱਲਦਿਆਂ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਫਾਰਮ ਹਾਊਸ ਨਹੀਂ ਢਾਏ ਗਏ। ਪਰ ਹੁਣ ਆਖਰਕਾਰ supreme court ਦੇ ਹੁਕਮਾਂ ਤੋਂ ਬਾਅਦ ਫਾਰਮ ਹਾਊਸਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਫਾਰਮਾਂ ਨੂੰ ਢਾਹ ਰਿਹਾ। ਸ਼ਨੀਵਾਰ ਤੇ ਐਤਵਾਰ ਨੂੰ ਅਰਾਵਲੀ ਖੇਤਰ ਦੇ ਵਿੱਚ ਬਣੇ ਉਨਤਾਲੀ ਫਾਰਮ ਹਾਊਸ ਢਾਹ ਦਿੱਤੇ ਗਏ ਨੇ। ਅਰਾਵਲੀ ਖੇਤਰ ਦੇ ਵਿੱਚ ਸਮਾਲਖਾ ਤੋਂ ਭਾਜਪਾ ਵਿਧਾਇਕ manmohan bhadana ਦਾ ਇੱਕ ਫਾਰਮ ਹਾਊਸ ਵੀ ਹੈ, ਜਿਸ ਨੂੰ ਢਾਹ ਦਿੱਤਾ ਗਿਆ। ਜੰਗਲਾਤ ਵਿਭਾਗ ਤੇ ਨਗਰ ਨਿਗਮ ਦੀ ਟੀਮ ਨੇ ਸਾਂਝੇ ਤੌਰ ਤੇ ਕਾਰਵਾਈ ਕੀਤੀ ਹੈ। ਹਾਲਾਂਕਿ ਇਸ ਦੌਰਾਨ ਕੁਝ ਲੋਕਾਂ ਨੇ ਇਸ ਦਾ ਵਿਰੋਧ ਕੀਤਾ, ਪਰ ਨਗਰ ਨਿਗਮ ਦੀ ਟੀਮ ਤੇ ਜੰਗਲਾਤ ਵਿਭਾਗ ਦੀ ਟੀਮ ਕਾਰਵਾਈ ਤੋਂ ਪਿੱਛੇ ਨਹੀਂ ਹਟੀ ਤੇ ਅਰਾਵਲੀ ਖੇਤਰ ਦੇ ਵਿੱਚ ਬਣੇ ਫਾਰਮ ਹਾਊਸ ਢਾਹ ਦਿੱਤੇ ਗਏ।
ਜੇਕਰ ਜੰਗਲਾਤ ਅਧਿਕਾਰੀਆਂ ਦੀ ਮੰਨੀਏ ਤਾਂ ਅਰਾਵਲੀ ਖੇਤਰ ਦੇ ਵਿੱਚ ਸਤਾਹਠ ਸੌ ਤਰਾਨਵੇਂ ਤੋਂ ਵੱਧ ਛੋਟੀਆਂ ਵੱਡੀਆਂ ਗੈਰ ਕਾਨੂੰਨੀ ਉਸਾਰੀਆਂ ਨੂੰ ਹਟਾਇਆ ਜਾਣਾ ਹੈ। ਇਸ ਦੇ ਲਈ supreme court ਤੋਂ ਹੁਕਮ ਆ ਚੁੱਕਿਆ ਹੈ। ਇਹੀ ਕਾਰਨ ਹੈ ਕਿ ਇਸ ਮਹੀਨੇ ਦੇ ਅੰਤ ਤੱਕ ਕਾਰਵਾਈ ਕੀਤੀ ਜਾਣੀ ਹੈ ਤੇ supreme court ਨੂੰ ਇੱਕ ਰਿਪੋਰਟ ਸੌਂਪਣੀ ਹੈ, ਜਿਸ ਦੇ ਵਿੱਚ ਜੰਗਲਾਤ ਵਿਭਾਗ ਨੂੰ ਅਦਾਲਤ ਨੂੰ ਦੱਸਣਾ ਪਏਗਾ ਕਿ ਉਹਨਾਂ ਦੀ ਕਾਰਵਾਈ ਕਿੰਨੀ ਸਫਲ ਰਹੀ ਹੈ, ਕਿੰਨੀਆਂ ਗੈਰ ਕਾਨੂੰਨੀ ਉਸਾਰੀਆਂ ਢਾਈਆਂ ਗਈਆਂ ਨੇ ਤੇ ਅਗਸਤ ਮਹੀਨੇ ਦੇ ਵਿੱਚ ਦੁਬਾਰਾ ਸੁਣਵਾਈ ਹੈ। ਇਹੀ ਕਾਰਨ ਹੈ ਕਿ ਸੁਣਵਾਈ ਤੋਂ ਪਹਿਲਾਂ ਜੰਗਲਾਤ ਵਿਭਾਗ ਤੇ ਨਗਰ ਨਿਗਮ ਦੀ ਟੀਮ ਨੂੰ ਗੈਰ ਕਾਨੂੰਨੀ ਉਸਾਰੀਆਂ ਨੂੰ ਢਾਉਣਾ ਪੈਂਦਾ ਹੈ। ਇਸ ਮਾਮਲੇ ਬਾਰੇ ਜੰਗਲਾਤ ਵਿਭਾਗ ਦੇ ਜ਼ਿਲ੍ਹਾ ਕਾਨੂੰਨੀ ਸਲਾਹਕਾਰ ਸੰਜੇ ਗੁਪਤਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕਾਰਵਾਈ supreme court ਦੇ ਹੁਕਮਾਂ ਤੇ ਕੀਤੀ ਜਾ ਰਹੀ ਹੈ। ਅਸੀਂ supreme court ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ। ਇਹੀ ਕਾਰਨ ਹੈ ਕਿ ਜੇਕਰ ਕੋਈ ਵਿਅਕਤੀ ਉਸਾਰੀ ਜਾਂ ਫਿਰ ਵਪਾਰਕ ਗਤੀਵਿਧੀਆਂ ਦੇ ਮੱਦੇਨਜ਼ਰ ਜੰਗਲਾਤ ਖੇਤਰ ਦੇ ਵਿੱਚ ਕੋਈ ਉਸਾਰੀ ਕਰਦਾ ਹੈ ਤਾਂ ਉਸ ਨੂੰ ਢਾਉਣਾ ਪਵੇਗਾ। ਇਸ ਮਾਮਲੇ ਬਾਰੇ ਸਮਾਲਖਾ ਤੋਂ ਭਾਜਪਾ ਵਿਧਾਇਕ manmohan bhadana, ਜਿਨ੍ਹਾਂ ਨੇ ਕਿਹਾ ਕਿ ਸਾਡਾ ਫਾਰਮ ਹਾਊਸ ਚਾਲੀ ਸਾਲ ਪੁਰਾਣਾ ਹੈ। ਸਾਡਾ ਫਾਰਮ ਹਾਊਸ ਉੱਨੀ ਸੌ ਅੱਸੀ ਦੇ ਵਿੱਚ ਜੰਗਲਾਤ ਐਕਟ ਲਾਗੂ ਹੋਣ ਤੋਂ ਪਹਿਲਾਂ ਬਣਾਇਆ ਗਿਆ ਸੀ। ਮੇਰਾ ਜਨਮ ਵੀ ਇੱਥੇ ਹੀ ਹੋਇਆ। ਇਸ ਦੇ ਨਾਲ ਹੀ ਉਹਨੇ ਕਿਹਾ ਕਿ ਮੇਰੇ ਕੋਲ ਰਜਿਸਟਰੀ ਸਣੇ ਸਾਰੇ ਦਸਤਾਵੇਜ਼ ਨੇ, ਪਰ ਲੋਕ ਕਹਿ ਰਹੇ ਨੇ ਕਿ ਮੈਂ ਸਰਕਾਰ ਦੇ ਵਿੱਚ ਵਿਧਾਇਕ ਹਾਂ, ਇਸ ਲਈ ਇਸ ਫਾਰਮ ਹਾਊਸ ਨੂੰ ਬਚਾਇਆ ਜਾਵੇਗਾ। ਕਣਕ ਦੇ ਨਾਲ ਨਾਲ ਭੂੰਡ ਵੀ ਪੀਸੇ ਜਾਂਦੇ ਨੇ ਤੇ ਲੋਕਾਂ ਦੇ ਵਿੱਚ ਚਰਚਾ ਸੀ ਕਿ ਇਹ ਵਿਧਾਇਕ ਦਾ ਫਾਰਮ ਹਾਊਸ ਹੈ, ਇਸ ਨੂੰ ਨਹੀਂ ਢਾਉਣਾ ਪਵੇਗਾ, ਪਰ ਅਦਾਲਤ ਦੇ ਹੁਕਮ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਮੈਂ ਖੁਦ ਇਹ ਢਾਉਣ ਦੀ ਕਾਰਵਾਈ ਕਰਵਾ ਰਿਹਾ ਵਾਂ।